ਹਾਂਜੀ, Grewal Poultry King YouTube channel ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਵੀ ਵੀਰਾਂ ਨੇ ਚਿਕਸ ਲੈਣੇ ਨੇ, ਯਾਨੀ ਕਿ ਦੇਸੀ ਚੂਚੇ, ਪਿਓਰ ਬਰੀਡ, ਪੂਰੇ ਫੁੱਲ ਆਂਡੇ ਦੇਣ ਵਾਲੀ ਬਰੀਡ ਤੁਹਾਨੂੰ ਮਿਲੂਗੀ ਜੀ। ਜਿੰਨੀ ਮਰਜ਼ੀ ਕੁਆਂਟਿਟੀ 'ਚ ਲੈ ਲਓ, ਮਤਲਬ ਵੀ 1000, 2000, 5, 10, 20,000 ਤੇ 500, 200, 100, ਜਿੰਨੀ ਵੀ ਲੋੜ ਹੈ, 50, ਉਹ ਤੁਹਾਨੂੰ ਮਿਲ ਜਾਣਗੇ ਜੀ। ਬਰੀਡ ਦੀ ਗਾਰੰਟੀ ਹੋਊ, ਆਂਡੇ ਦੇਣ ਦੀ ਗਾਰੰਟੀ ਹੋਊ, ਨਸਲ ਪਿਓਰ ਮਿਲੂ, ਆਂਡਾ 4.5 ਮਹੀਨੇ ਤੋਂ ਸ਼ੁਰੂ ਕਰੂਗੀ ਜੀ। ਜੇ ਤੁਸੀਂ ਸਾਡੇ ਮੁਤਾਬਕ ਚੱਲੋਗੇ, ਸਾਡੇ ਨਾਲ ਟੱਚ 'ਚ ਰਹੋਗੇ, ਤਾਂ ਤੁਹਾਨੂੰ ਪੂਰੀ ਜਾਣਕਾਰੀ ਸਮੇਂ-ਸਮੇਂ ਤੇ ਦਿੰਦੇ ਰਹਾਂਗੇ ਜੀ। ਤੇ ਇੱਕ ਗੱਲ ਇਹ ਵੀ ਹੈ, ਮੁਰਗੀਆਂ ਜ਼ਿਆਦਾ ਜਿਨ੍ਹਾਂ ਵੀਰਾਂ ਨੇ ਲੈਣੀਆਂ ਨੇ, ਉਹ ਵੀ ਸੰਪਰਕ ਕਰ ਸਕਦੇ ਹੋ ਸਾਡੇ ਨਾਲ। ਕਈ ਵੀਰ ਕਹਿੰਦੇ ਨੇ ਵੀ ਮੁਰਗੇ ਘੱਟ ਹੋਣ। ਵੈਸੇ ਤਾਂ ਸਾਡੇ ਇਹਦੇ ਵਿੱਚ ਮੁਰਗੇ ਪਹਿਲਾਂ ਹੀ ਘੱਟ ਹੁੰਦੇ ਨੇ। ਸਾਡੀ ਜਿਹੜੀ ਬਰੀਡ RIR ਜਾਂ ਬਲੈਕ ਐਸਟਰੋਲੋਪ ਤੁਸੀਂ ਲੈਣੀ ਹੈ ਨਾ, ਜਾਂ ਕੋਈ ਵੀ ਬਰੀਡ ਲੈਣੀ ਹੈ, ਸਾਡੇ ਜਿਹੜੀ ਤੁਹਾਨੂੰ ਚੂਚਾ ਦੇਵਾਂਗੇ, ਉਹਦੇ 'ਚ ਮੁਰਗੇ ਵੈਸੇ ਹੀ ਘੱਟ ਮਿਲਣਗੇ ਤੁਹਾਨੂੰ, ਠੀਕ ਹੈ। ਉਸ ਤੋਂ ਇਲਾਵਾ ਜੇ ਤੁਸੀਂ ਫੇਰ ਵੀ ਕੱਲੀਆਂ ਮੁਰਗੀਆਂ ਲੈਣੀਆਂ ਨੇ, ਉਹ ਵੀ ਤੁਹਾਨੂੰ ਮਿਲ ਜਾਣਗੀਆਂ ਜੀ। ਕੱਲੀਆਂ ਮੁਰਗੀਆਂ ਵੀ ਲੈਣੀਆਂ ਨੇ, ਪਰ ਥੋੜ੍ਹੇ ਜਿਹੇ ਚੂਚੇ ਵੱਡੇ ਲੈਣੇ ਪੈਣਗੇ, ਪਰ ਤੁਹਾਡਾ ਬੈਨੀਫਿਟ ਉਹਦੇ 'ਚ ਬਹੁਤ ਵੱਡਾ ਹੈ, ਠੀਕ ਹੈ ਨਾ। ਉਹ ਤੁਹਾਨੂੰ ਮਿਲ ਜਾਣਗੀਆਂ ਜੀ ਕੱਲੀਆਂ ਮੁਰਗੀਆਂ, ਉਹ ਵੀ ਆਪਣੇ ਕੋਲੇ ਹੁੰਦੀਆਂ ਨੇ। ਚੂਚਾ ਲਗਭਗ ਉਹ ਹੋਣਾ ਚਾਹੀਦਾ ਹੈ 10 ਦਿਨ ਤੋਂ ਉੱਪਰ ਵਾਲੇ ਚੂਚੇ ਦੇ ਵਿੱਚ ਮੰਨ ਕੇ ਚੱਲੋ ਤੁਹਾਨੂੰ ਮਿਲਣਗੀਆਂ, 15 ਦਿਨ ਵਾਲਾ ਹੋਵੇ ਚੂਚਾ ਉਹ, ਠੀਕ ਹੈ ਜੀ। 15 ਦਿਨ ਦਾ ਚਿਕਸ ਚੂਚਾ ਹੋਣਾ ਚਾਹੀਦਾ ਲਗਭਗ, ਤੇ ਉਹਦੇ 'ਚ ਤੁਹਾਨੂੰ ਕੱਲੀਆਂ ਮੁਰਗੀਆਂ ਵੀ ਮਿਲ ਜਾਣਗੀਆਂ ਤੇ ਉਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਉਸ ਤੋਂ ਬਾਅਦ ਚੂਚਾ ਜਿਨ੍ਹਾਂ ਨੇ ਬੁੱਕ ਕਰਾਉਣਾ ਹੈ, ਹੁਣ ਟਾਈਮ ਹੈ ਜੀ। ਵੱਡਾ ਚੂਚਾ ਤੁਹਾਨੂੰ ਦੱਸਿਆ ਵੀ 1 ਮਹੀਨੇ ਤੋਂ ਲੈ ਕੇ ਸਾਡੇ ਕੋਲੇ ਮਿਲ ਜੂਗਾ ਜੀ। ਜਿਵੇਂ ਇੱਕ ਦਿਨ ਤੋਂ ਲੈ ਕੇ 1 ਮਹੀਨੇ ਤੱਕ ਦਾ ਮਿਲ ਜੂਗਾ। ਉਸ ਤੋਂ ਬਾਅਦ ਆਪਾਂ ਫਿਰ ਵੱਡੀ ਮੁਰਗੀ ਸੇਲ ਕਰਦੇ ਹੁੰਦੇ ਹਾਂ ਜੀ, ਜਦੋਂ ਸਰਦੀ ਸ਼ੁਰੂ ਹੋਣ ਦਾ ਟਾਈਮ ਹੁੰਦਾ ਹੈ, ਉਹ ਵੀ ਪਿਓਰ ਨਸਲ ਵੇਚਦੇ ਹੁੰਦੇ ਆ, ਆਪਣੀ ਪਾਲੀ ਹੋਈ, ਠੀਕ ਹੈ ਜੀ। ਤੇ ਹੁਣ ਚੂਚੇ ਤੇ ਆਈਏ ਆਪਾਂ, ਤੁਹਾਨੂੰ ਉਹ ਮੈਂ ਦੱਸਤਾ ਵੀ ਕੱਲੀ ਮੁਰਗੀ ਮਿਲ ਜੂ, ਮਿਕਸ ਲੈਣੀ ਹੈ ਮਿਕਸ ਮਿਲ ਜੂ, ਨਸਲ ਪਿਓਰ ਮਿਲੂਗੀ, ਠੀਕ ਹੈ। ਇਹ ਗੱਲਾਂ ਦੇ ਅਸੀਂ ਪਾਬੰਦ ਹੁੰਦੇ ਹਾਂ, ਮਾੜੀ ਨਸਲ ਨਹੀਂ ਦੇਣੀ, ਠੀਕ ਹੈ ਜੀ। ਚੂਚੇ ਦਾ ਜਿਹੜਾ ਹੈਗਾ ਜਿਹੜੀ ਆਪਾਂ ਕਹਿ ਦਿੰਦੇ ਹਾਂ ਮੋਰਟੈਲਿਟੀ ਹੋ ਗਈ, ਉਹ ਨਹੀਂ ਹੋਊਗੀ ਜੀ, ਮੋਰਟੈਲਿਟੀ ਨਹੀਂ ਹੋਊਗੀ, ਸੌਰੀ। ਬਹੁਤ ਵਧੀਆ ਬਰੀਡ ਵਧੀਆ ਤਿਆਰ ਕਰੀ ਹੋਈ ਹੈ ਸਾਡੀ, ਤੇ ਬਹੁਤ ਹੀ ਵੈਕਸੀਨ ਵੀ ਇਹਦੇ ਤੇ ਅਸੀਂ ਸਾਰੀ ਕਰੀ ਹੋਈ ਮਿਲੂਗੀ ਜੀ ਤੁਹਾਨੂੰ। ਤੇ ਬੁਕਿੰਗ ਪਰ ਕਰਾਉਣੀ ਪੈਣੀ ਹੈ, ਬੁਕਿੰਗ ਕਰਵਾ ਕੇ ਤੁਸੀਂ ਜਿੰਨੇ ਵੀ ਲੈਣੇ ਆ ਤੁਹਾਨੂੰ ਮਿਲ ਜਾਣਗੇ। ਹਾਂਜੀ, ਇਹਦੇ 'ਚ ਇਹ ਹੋਊਗਾ ਜੀ, ਵੱਡਾ ਚੂਚਾ ਲੈਣ ਵਾਲਿਆਂ ਦਾ ਮੇਰੇ ਖਿਆਲ ਦੇ ਵਿੱਚ ਜ਼ਿਆਦਾ ਬੈਨੀਫਿਟ ਹੈ, ਕਿਉਂਕਿ ਮੈਂ ਦੇਖਿਆ ਚੂਚਾ ਪਾਲਣ ਤੇ ਵੀ ਪੈਸਾ ਤਾਂ ਲੱਗਣਾ ਹੀ ਲੱਗਣਾ ਜੀ, ਖਰਚਾ ਆਉਣਾ ਹੀ ਆਉਣਾ ਚੂਚੇ ਨੂੰ ਪਾਲਣ ਤੇ। ਪਾਲਣ ਤੇ ਇਹ ਹੋ ਜਾਂਦਾ, ਜਦੋਂ ਅਸੀਂ ਪਾਲਦੇ ਹਾਂ, ਤੁਹਾਡੀ ਸਿਰਦਰਦੀ ਖਤਮ ਹੈ। ਠੀਕ ਹੈ, ਤੁਸੀਂ ਇੱਕ ਮਹੀਨੇ ਦਾ ਜਾਂ 15 ਦਿਨ ਦਾ ਜਦੋਂ ਚੂਚਾ ਲੈ ਲੈਂਦੇ ਹੋ, ਤੁਹਾਨੂੰ ਆਹ ਜਿਹੜਾ ਦੇਖ ਸਕਦੇ ਹੋ, ਇੰਨਾ ਪ੍ਰਬੰਧ ਨਹੀਂ ਕਰਨਾ ਪਊਗਾ ਜੀ। ਠੀਕ ਹੈ, ਇਹ ਪ੍ਰਬੰਧ ਇਹਦੇ ਲਈ ਬਹੁਤ ਜ਼ਰੂਰੀ ਹੈ। ਜੇ ਤੁਸੀਂ ਛੋਟਾ ਚੂਚਾ ਲਓਗੇ, ਠੀਕ ਹੈ, ਇੱਕ ਮਹੀਨੇ ਤੋਂ ਮਤਲਬ ਬਾਅਦ ਨਹੀਂ ਲੋੜ ਪੈਣੀ, ਇੱਕ ਮਹੀਨੇ ਦੇ ਅੰਦਰ ਅੰਦਰ ਇਹ ਪ੍ਰਬੰਧ ਜ਼ਰੂਰੀ ਨੇ। ਤੇ ਰਾਤ ਮਤਲਬ 24 ਘੰਟੇ ਇਹਨਾਂ ਦੇ ਵਿੱਚ ਹਾਜ਼ਰੀ ਚਾਹੀਦੀ ਹੈ ਬੰਦੇ ਦੀ, ਠੀਕ ਹੈ, ਇਹ ਤਾਂ ਬਚਦੇ ਨੇ। ਤੇ ਉਸ ਤੋਂ ਬਾਅਦ ਇਹਨਾਂ ਦੀ ਸਾਰੀ ਵੈਕਸੀਨੇਸ਼ਨ ਕੀਤੀ ਹੁੰਦੀ ਹੈ ਜਿਹੜੇ ਵੱਡੇ ਚੂਚੇ ਹੁੰਦੇ ਨੇ ਜੀ। ਤੇ ਬਾਕੀ ਬੈਨੀਫਿਟ ਇਹ ਹੈ ਵੀ ਤੁਹਾਨੂੰ ਇਹ ਮਿਲੂਗਾ, ਕੱਲੀ ਮੁਰਗੀ ਮਿਲ ਜੂਗੀ ਇਹਦੇ ਵਿੱਚ। ਵੈਸੇ ਤਾਂ ਸਾਡੇ ਇਹਦੇ 'ਚ ਬਹੁਤ ਘੱਟ ਮੁਰਗੇ ਹੁੰਦੇ ਨੇ, ਪਰ ਫਿਰ ਬਿਲਕੁਲ ਹੀ ਨਹੀਂ ਮਿਲੂਗੀ ਮੁਰਗੀ ਤੁਹਾਨੂੰ। ਮੰਨ ਕੇ ਚੱਲੋ, ਤੁਹਾਡਾ ਵੱਡਾ ਬੈਨੀਫਿਟ ਇਹ ਹੈ, ਕਿਉਂਕਿ ਮੁਰਗੇ ਦੀ ਦਿੱਕਤ ਬਾਅਦ ਦੇ ਵਿੱਚ ਆਪਾਂ ਕਈ ਵਾਰੀ ਕਹਿੰਦੇ ਹਾਂ, ਕੁਛ ਵੀਰ ਕਹਿੰਦੇ ਹੁੰਦੇ ਨੇ ਵੀ ਸਾਨੂੰ ਮੁਰਗਾ ਵੇਚਣ ਵੇਲੇ ਫਿਰ ਦਿੱਕਤ ਆਉਂਦੀ ਹੈ। ਵੈਸੇ ਤਾਂ ਅਸੀਂ ਆਉਣ ਨਹੀਂ ਦਿੰਦੇ, ਚਲੋ ਅਸੀਂ ਦੇਸੀ ਮੁਰਗੇ ਦਾ ਅਚਾਰ ਵਗੈਰਾ ਬਣਾਉਂਦੇ ਹਾਂ। ਜਿਹੜੇ ਲੋਕਲ ਜਾਂ ਸਾਡੀ ਪਹੁੰਚ ਤੱਕ ਹੁੰਦਾ ਹੈ, ਉਹ ਅਸੀਂ ਮੁਰਗਾ ਚੱਕ ਵੀ ਲੈਂਦੇ ਹਾਂ। ਜਿਵੇਂ ਲਗਭਗ 70-80 ਕਿਲੋਮੀਟਰ ਤੱਕ ਅਸੀਂ ਮੁਰਗੇ ਨੂੰ ਚੱਕਦੇ ਹਾਂ ਉਹਨਾਂ ਤੋਂ, ਜਿੰਨੀ ਸਾਨੂੰ ਲੋੜ ਹੁੰਦੀ ਹੈ। ਤੇ ਬਾਕੀ ਹੁਣ ਬਾਕੀ ਇਹਦੇ ਬਾਰੇ ਇਹ ਹੈ ਵੀ ਇਹਨਾਂ ਨੂੰ ਜਿਹੜੀਆਂ ਦਵਾਈਆਂ ਦੇਣੀਆਂ ਨੇ, ਉਹ ਵੀ ਅਸੀਂ ਤੁਹਾਨੂੰ ਸਮੇਂ-ਸਮੇਂ 'ਤੇ ਜਾਣਕਾਰੀ ਦਿੰਦੇ ਰਹਾਂਗੇ। ਟ੍ਰੇਨਿੰਗ ਤੁਹਾਨੂੰ ਫ੍ਰੀ ਦੇਵਾਂਗੇ। ਜਿਹੜੇ ਵੀਰ ਸਾਡੇ ਕੋਲੇ ਆ ਕੇ ਲੈਣਾ ਚਾਹੁੰਦੇ ਨੇ ਟ੍ਰੇਨਿੰਗ, ਉਹਨਾਂ ਨੂੰ ਟ੍ਰੇਨਿੰਗ ਵੀ ਆਪਾਂ ਫ੍ਰੀ ਦੇਵਾਂਗੇ। ਪਰ ਜਿਹੜੇ ਵੀਰਾਂ ਦੀ ਬੁਕਿੰਗ ਹੈ, ਬੁਕਿੰਗ ਹੋਣੀ ਜ਼ਰੂਰੀ ਹੈ, ਕਿਉਂਕਿ ਪਹਿਲਾਂ ਫ੍ਰੀ ਕਰੀ ਸੀ, ਉਹਦਾ ਕੋਈ ਮੁੱਲ ਨਹੀਂ ਪਾਇਆ ਕਿਸੇ, ਤਾਂ ਕਰਕੇ ਇਹ ਹੈ ਵੀ ਟ੍ਰੇਨਿੰਗ ਬੁਕਿੰਗ ਜਿਹੜੇ ਸਾਡੇ ਨਾਲ ਟੱਚ 'ਚ ਨੇ, ਉਹਨਾਂ ਦੀ ਟ੍ਰੇਨਿੰਗ ਉਹਨਾਂ ਨੂੰ ਅਸੀਂ ਫ੍ਰੀ ਦੇਵਾਂਗੇ ਜੀ। ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਦੱਸਣੀ ਹੈ ਵੀ ਕੁਛ ਵੀਰ ਅਫਵਾਹਾਂ ਫੈਲਾ ਰਹੇ ਨੇ ਬਈ ਚੂਚਾ ਸਸਤਾ ਨਹੀਂ ਮਿਲ ਸਕਦਾ, ਜਿਹੜਾ ਬਲੈਕ ਐਸਟਰੋਲੋਪ ਹੈ ਜਾਂ RIR ਹੈ, ਵੀ ਇਹ ਜੀ ਸਸਤਾ ਕਿਵੇਂ ਦੇ ਰਹੇ ਨੇ। ਇਹ ਸਸਤਾ ਕਈ ਗੱਲਾਂ ਨੇ ਜੀ। ਤੇ ਜਿੰਨੇ ਹਿਸਾਬ ਨਾਲ ਅਸੀਂ ਚੂਚਾ ਦੇ ਰਹੇ ਹਾਂ, ਪਿਓਰ ਚੂਚਾ ਦੇ ਰਹੇ ਹਾਂ, ਠੀਕ ਹੈ ਨਾ, ਕੋਈ ਐਸੀ ਗੱਲ ਨਹੀਂ ਹੈਗੀ। ਪਿਓਰ ਚੂਚਾ ਤੇ ਵਧੀਆ, ਮਤਲਬ ਉਹਦਾ ਹੁੰਦਾ ਪੇਰੈਂਟ ਬਰਡ ਦੇ ਹਿਸਾਬ ਨਾਲ ਉਹਨੂੰ ਤਿਆਰ ਕੀਤਾ ਜਾਂਦਾ ਹੈ। ਬਹੁਤ ਹੀ ਸਾਫ਼ ਸਫਾਈ ਨਾਲ ਹੈਚਰੀ ਦੇ ਵਿੱਚ ਲਗਾਇਆ ਜਾਂਦਾ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਲਾਪਰਵਾਹੀ ਨਹੀਂ ਵਰਤੀ ਜਾਂਦੀ। ਤੇ ਚੂਚਾ ਤਿਆਰ ਕਰਨ ਦਾ ਢੰਗ ਹੁੰਦਾ ਹੈ ਜਾਂ ਇਹਨੂੰ ਜਿਵੇਂ ਸਸਤਾ, ਮਤਲਬ ਕੁਛ ਕੁ ਵੀਰ ਦਾ ਆਇਆ ਸੀ ਵੀ ਬਲੈਕ ਐਸਟਰੋਲੋਪ ਇੱਦਾਂ ਇੱਦਾਂ ਲੱਗਦਾ ਵੀ ਇਹਨੂੰ ਸਸਤਾ ਕੋ ਦੇ ਰਹੇ ਨੇ। ਸਸਤਾ ਦੇਣਾ ਤੇ ਬਾਕੀ ਜਿਵੇਂ ਕਹਿੰਦੇ ਨੇ ਧੋਖਾ ਕਰਨਾ, ਅਲੱਗ-ਅਲੱਗ ਗੱਲਾਂ ਨੇ। ਅਸੀਂ ਸਸਤਾ ਵੀ ਨਹੀਂ ਦੇ ਰਹੇ, ਧੋਖਾ ਵੀ ਨਹੀਂ ਕਰ ਰਹੇ, ਦੋਨੇ ਗੱਲਾਂ ਹੀ ਨੇ ਜੀ। ਅਸੀਂ ਦੇ ਰਹੇ ਹਾਂ ਜਿੰਨੀ ਕੁ ਸਾਡੇ ਕਸਟਮਰ ਦੀ ਪਹੁੰਚ ਹੈ, ਸਾਡੇ ਕਿਸਾਨ ਦੀ ਪਹੁੰਚ ਹੈ, ਉਹਦੇ ਹਿਸਾਬ ਨਾਲ ਹੀ ਅਸੀਂ ਕੋਸ਼ਿਸ਼ ਕਰਦੇ ਹਾਂ। ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਆਪ ਬਚਤ ਸਾਡੀ ਜ਼ਿਆਦਾ ਹੋਵੇ, ਅਸੀਂ ਕਹਿੰਦੇ ਹਾਂ ਉਹ ਕਾਮਯਾਬ ਹੋਵੇ, ਠੀਕ ਹੈ ਜੀ। ਤੇ ਪਰ ਸਾਡੇ ਵੱਲੋਂ ਇਹ ਕੋਸ਼ਿਸ਼ ਹੈ ਵੀ ਤੁਹਾਡੇ ਹਿਸਾਬ ਨਾਲ ਅਸੀਂ ਤਿਆਰ ਕਰਦੇ ਹਾਂ ਇਹਨੂੰ। ਵਧੀਆ ਹੁੰਦਾ ਵੀ ਕੋਈ ਬਿਮਾਰ ਨਾ ਹੋਵੇ ਚੂਚਾ ਜਾਂ ਕੋਈ ਉਹਨੂੰ ਦਿੱਕਤ ਨਾ ਆਵੇ, ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਟ੍ਰੇਨਿੰਗ ਵੀ ਫ੍ਰੀ ਇਸੇ ਕਰਕੇ ਜਿਨ੍ਹਾਂ ਦੀ ਬੁਕਿੰਗ ਹੈ ਕੀਤੀ ਹੈ ਵੀ ਤੁਹਾਨੂੰ ਪੂਰੀ ਜਾਣਕਾਰੀ ਹੋਵੇ। ਨਸਲ ਪਿਓਰ ਦੇਵਾਂਗੇ, ਵੱਡੇ ਆਂਡੇ ਵਾਲਾ ਚੂਚਾ ਹੋਊਗਾ, ਠੀਕ ਹੈ ਜੀ, ਤੇ ਤੰਦਰੁਸਤ ਹੋਊਗਾ। ਇਹ ਗੱਲਾਂ ਦੇ ਅਸੀਂ ਪਾਬੰਦ ਹੋਵਾਂਗੇ। ਕਿਸੇ ਵੀ ਧੋਖੇ 'ਚ ਆਉਣ ਤੋਂ ਬਚਿਓ। ਜੇ ਕੋਈ ਤੁਸੀਂ ਤਾਂ ਸੋਚੋ ਬਈ ਉਹ ਵਧੀਆ ਦਿੰਦੇ ਨੇ, ਉਹ ਵਧੀਆ, ਇਸ ਤਰ੍ਹਾਂ ਜਿਹੜਾ ਸੰਗਰੂਰ ਬਰਨਾਲੇ ਜ਼ਿਲ੍ਹੇ ਦੇ ਵਿੱਚ ਚੂਚਾ ਅਸੀਂ ਤਿਆਰ ਕਰ ਰਹੇ ਹਾਂ, ਮੈਂ ਸੰਗਰੂਰ ਜ਼ਿਲ੍ਹੇ ਤੋਂ, ਬਰਨਾਲਾ ਜ਼ਿਲ੍ਹੇ ਤੋਂ, ਸਾਂਝਾ ਹੀ ਸੀਗਾ ਪਹਿਲਾਂ ਇਹ, ਠੀਕ ਹੈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਚੂਚਾ ਤਿਆਰ ਹੋ ਰਿਹਾ ਹੈ ਸਾਡੀ ਹੈਚਰੀ ਦੇ ਵਿੱਚ, ਠੀਕ ਹੈ ਜੀ। ਤੇ ਕਿਸੇ ਤਰ੍ਹਾਂ ਦੀ ਲਾਪਰਵਾਹੀ ਨਹੀਂ, ਪੂਰੀ ਸਾਫ਼ ਸਫਾਈ ਦਾ ਖਿਆਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੇ ਨਸਲ ਪਿਓਰ, ਠੀਕ ਹੈ ਜੀ। ਸਾਡਾ ਇਹ ਵਾਅਦਾ ਹੈ ਵੀ ਆਂਡਿਆਂ ਦੇ ਢੇਰ ਲਾਉਣਗੀਆਂ ਮੁਰਗੀਆਂ ਤੇ ਘੱਟ ਖਰਚੇ ਤੇ, ਠੀਕ ਹੈ ਜੀ। ਮੈਂ ਤਾਂ ਇਹ ਕਹੂੰਗਾ, ਜਿਹੜੇ ਵੀਰ ਨੇ 1000 ਪਾਉਣਾ ਹੈ, ਉਹ 500 ਪਾ ਲਓ, 700 ਪਾ ਲਓ, ਥੋੜ੍ਹੇ ਤੋਂ ਸ਼ੁਰੂ ਕਰੋ, ਇਹ ਧਿਆਨ ਰੱਖਿਓ। ਜਿਨ੍ਹਾਂ ਨੇ ਮੁਰਗੀ ਲੈਣੀ ਹੈ ਇਕੱਲੀ, ਜਿਵੇਂ ਛੋਟਾ ਮਿਲੂ ਤਾਂ ਚੂਚਾ ਹੀ, ਪਰ ਮੁਰਗੀਆਂ ਜ਼ਿਆਦਾ ਨਿਕਲਣਗੀਆਂ, ਉਹ ਵੀ ਅਸੀਂ ਕਰਕੇ ਦੇਵਾਂਗੇ। ਪਰ ਇੰਨਾ ਕੁ ਮੈਂ ਤੁਹਾਨੂੰ ਦੱਸੂੰਗਾ, ਕਹਿਣਾ ਚਾਹੂੰਗਾ ਵੀ ਜੇ ਇਹ ਮਤਲਬ ਉਹ ਵੀਰ ਜਿਹੜੇ ਹੈਗੇ, ਚਲੋ ਮੈਂ ਨਾਂ ਤਾਂ ਨਹੀਂ ਲੈਣਾ, ਵੀ ਤੁਸੀਂ ਸਰੇਆਮ ਧੋਖਾ ਕਰਦੇ ਹੋ, ਠੀਕ ਹੈ ਨਾ? ਸਰੇਆਮ ਪਹਿਲਾਂ ਦੱਸਦੇ ਕੁਛ ਹੋ, ਜਦੋਂ ਅਗਲਾ ਜਾਂਦਾ ਉਦੋਂ ਕੁਛ ਹੋਰ ਕਹਿੰਦੇ ਹੋ। ਸਾਨੂੰ ਪਤਾ ਸਾਰਾ ਲੱਗਦਾ ਨਾ, ਇਹ ਨਹੀਂ ਹੈਗਾ, ਐਕਟੀਵਿਟੀ ਸਾਰੇ ਪਾਸੇ ਹੀ ਹੈ। ਤੇ ਉਦੋਂ ਤੁਸੀਂ ਮੁਰਗੀਆਂ ਦੇ ਸੰਬੰਧ ਵਿੱਚ ਵੀ ਕੁਛ ਪਤਾ ਲੱਗਿਆ ਵੀ ਮੁਰਗੀ ਛੋਟੀ ਦਿਖਾ, ਕੈਮਰੇ ਤੇ ਵੱਡੀਆਂ ਦਿਖਾਤੀਆਂ ਵੀ ਆਂਡੇ ਦਿੰਦੀਆਂ ਨੇ, ਬਾਅਦ ਚ ਬੱਚੇ ਜੇ ਦੇਣੇ, ਇਹ ਵਧੀਆ ਗੱਲਾਂ ਨਹੀਂ ਹੈਗੀਆਂ, ਠੀਕ ਹੈ ਨੀ? ਤੇ ਇਹ ਚੰਗੀ ਗੱਲ ਨਹੀਂ ਹੁੰਦੀ, ਪਰਮਾਤਮਾ ਦਿਖਾ ਦਿੰਦਾ ਫਿਰ।
ਤੇ ਬਾਕੀ ਪਤਾ ਹੀ ਹੈ, ਜਿਹੜੇ ਵੀਰ ਸਾਡੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ, ਪਿਛਲੇ ਸਾਲ ਵੀ ਚੂਚਾ ਦਿੱਤਾ ਹੈ ਤੇ ਲੰਬੇ ਸਮੇਂ ਤੋਂ ਇਸ ਕੰਮ ਦੇ ਵਿੱਚ ਆ, ਠੀਕ ਹੈ ਨਾ। ਤੇ ਸਾਰੇ ਪਾਸੇ ਸਾਡਾ ਮਤਲਬ ਚੂਚਾ ਜਾਂਦਾ ਹੈ ਇੱਥੋਂ ਸੰਗਰੂਰ, ਬਰਨਾਲਾ, ਇਸ ਏਰੀਏ ਦੇ ਵਿੱਚੋਂ ਬਹੁਤ ਹੀ ਵਧੀਆ ਤਰੀਕੇ ਨਾਲ। ਬਹੁਤ ਹੀ ਪੁਰਾਣਾ ਕੰਮ ਹੈ ਇਹ। ਬਰਨਾਲਾ ਜ਼ਿਲ੍ਹਾ ਮੋਹਰੀ, ਹੁਣ ਬਰਨਾਲਾ ਬਣ ਗਿਆ, ਯਾਨੀ ਕਿ ਪਹਿਲਾਂ ਸੰਗਰੂਰ ਇਕੱਠਾ ਹੀ, ਸੰਗਰੂਰ ਬਰਨਾਲਾ ਹੀ ਕਹਿ ਦਿੰਦਾ ਹੁੰਦਾ ਮੈਂ, ਮੋਹਰੀ ਹੈ ਇਸ ਕੰਮ ਦੇ ਵਿੱਚ। ਸਭ ਤੋਂ ਵੱਡੀ ਹੈਚਰੀ ਹੈ ਜਿਹੜੀ, ਉਹ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਹੀ ਹੈ। ਸਾਰੇ ਪੰਜਾਬ ਨੂੰ ਇਹ ਚੂਚਾ ਜਾ ਰਿਹਾ ਹੈ ਸਾਡੀ ਜਿਹੜੀ ਹੈਚਰੀ ਹੈ ਇਹਦੇ ਵਿੱਚ। ਬਾਕੀ ਜਿਹੜੀ ਗੱਲਾਂ ਮੈਂ ਕਹੀਆਂ ਨੇ, ਉਹ ਜਿਨ੍ਹਾਂ ਨੂੰ ਸਮਝਣ ਵਾਲੇ ਸਮਝਦੇ ਵੀ ਨੇ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਉਹ ਇਹਨਾਂ ਗੱਲਾਂ ਤੋਂ ਬਾਜ਼ ਆ ਜਾਓ, ਗੁੰਮਰਾਹ ਨਾ ਕਰੋ ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ, ਸਾਡੇ ਜਿਹੜੇ ਜਿਨ੍ਹਾਂ ਨੇ ਚੂਚਾ ਨਵਾਂ ਸ਼ੁਰੂ ਕਰਨਾ ਉਹਨਾਂ ਨੂੰ। ਇੱਕ ਮੈਂ ਨਵਾਂ ਕੰਮ ਜਿਨ੍ਹਾਂ ਨੇ ਸ਼ੁਰੂ ਕਰਨਾ, ਉਹ ਜ਼ਰੂਰ ਇਹਨਾਂ ਗੱਲਾਂ ਤੋਂ ਬਚਿਓ ਜੀ। ਮੇਰੇ ਕੋਲੇ ਸਿਰਫ ਦੋ ਗੱਲਾਂ ਨੇ। ਬਰੀਡ ਤੁਹਾਨੂੰ ਪਿਓਰ ਮਿਲੂਗੀ, ਚੂਚਾ ਤੰਦਰੁਸਤ ਮਿਲੂਗਾ ਜੀ, ਆਂਡਿਆਂ ਦੇ ਢੇਰ ਲਾਉਣਗੀਆਂ ਮੁਰਗੀਆਂ, ਠੀਕ ਹੈ, ਤੇ ਰੇਟ ਹਿਸਾਬ ਦੇ ਵਿੱਚ ਹੋਊਗਾ। ਫੇਰ ਤੁਸੀਂ ਦੱਸੋ, ਹੋਰ ਉਹ ਬੰਦੇ ਜਿਹੜੇ ਕਹਿੰਦੇ ਨੇ ਵੀ ਸਸਤਾ ਚੂਚਾ ਜੀ ਕੰਮ ਨਹੀਂ ਕਰਦਾ, ਉਹ ਹੋਰ ਕੀ ਕਹਿਣਾ ਚਾਹੁੰਦੇ ਨੇ? ਜਦੋਂ ਸਾਰਾ ਆਪਾਂ ਨੂੰ ਆਂਡੇ ਤੱਕ ਮਤਲਬ ਹੈ, ਆਂਡਾ ਵਧੀਆ ਦੇਊਗੀ ਮੁਰਗੀ, ਠੀਕ ਹੈ ਨਾ। ਆਂਡੇ ਸਾਲ ਦੇ ਜਿਹੜੀ ਐਵਰੇਜ ਹੈ ਉਹ 300 ਤੋਂ ਉੱਪਰ ਦੇਊਗੀ। ਉਹ ਵੀ ਇਹੀ ਗੱਲ ਕਹਿ ਰਹੇ ਨੇ ਆਪਣੀਆਂ ਵੀਡੀਓ ਦੇ ਵਿੱਚ ਵੀ 300 ਤੋਂ ਉੱਪਰ ਦੇਊਗੀ। ਪਰ ਸਾਡੀ ਮੁਰਗੀ ਜਿਹੜੀ ਹੋਊਗੀ, ਜੇ ਸਾਡੇ ਹਿਸਾਬ ਨਾਲ ਤੁਸੀਂ ਇਹਨਾਂ ਦਾ ਪਾਲਣ ਪੋਸ਼ਣ ਕਰੋਗੇ ਤਾਂ ਸਭ ਤੋਂ ਵੱਧ ਆਂਡੇ ਦੇਣਗੀਆਂ ਇਹ। ਸਾਡਾ ਇਹ ਚੈਲੰਜ ਹੈ ਉਹਨਾਂ ਨੂੰ ਜਿਹੜੇ ਇਹ ਸਸਤੇ ਮਹਿੰਗੇ ਦੇ ਬਾਰੇ ਗੱਲ ਕਰਦੇ ਨੇ, ਉਹਨਾਂ ਨੂੰ ਵੀ ਚੈਲੰਜ ਹੈ ਵੀ ਸਾਡਾ ਜਿਹੜਾ ਚੂਚਾ ਹੈ ਤੇ ਤੁਸੀਂ ਦੇਖ ਵੀ ਲਿਓ, ਅੱਧੋ ਅੱਧ ਪਾ ਕੇ ਦੇਖ ਲਿਓ, ਭਾਵੇਂ ਮੇਰੇ ਕੋਲੋਂ ਲੈ ਜਿਓ, ਅੱਧੇ ਉਹ ਦੇ ਦੇਣ। ਤੇ ਬਾਕੀ ਚਲੋ ਆਪਾਂ ਬਹੁਤਾ ਇਸ ਚੱਕਰ 'ਚ ਨਹੀਂ ਪੈਣਾ, ਤੇ ਪਰ ਮੈਂ ਇੰਨਾ ਕਹੂੰਗਾ ਵੀ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੇ ਬਾਕੀ ਬੁਕਿੰਗ ਵੀਰੇ, 9814586919 ਮੇਰਾ ਹੈਗਾ ਫੋਨ ਨੰਬਰ, ਤੁਸੀਂ ਇਹਦੇ ਤੇ ਬੁੱਕ ਕਰਵਾ ਸਕਦੇ ਹੋ। ਬਾਕੀ ਗੂਗਲ ਪੇ ਕਰਕੇ ਅਸੀਂ ਅੱਧੀ ਪੇਮੈਂਟ ਪਹਿਲਾਂ ਲੈਂਦੇ ਹਾਂ, ਜਾਂ ਕਿਸੇ ਕੋਲੇ ਘੱਟ ਵੱਧ ਆ, ਉਹੋ ਜਿਹੀ ਐਡਜਸਟਮੈਂਟ ਹੋ ਜਾਂਦੀ ਹੈ ਚਲੋ। ਤੇ ਉਸ ਤੋਂ ਬਾਅਦ ਚੂਚਾ ਤੁਹਾਨੂੰ ਡੇਟ ਦਿੱਤੀ ਜਾਊਗੀ, ਚੂਚਾ ਮਿਲੂਗਾ ਜੀ। ਤੇ ਤੰਦਰੁਸਤ ਚੂਚਾ ਸਾਡਾ ਮੁੱਢਲਾ ਇਹ ਫਰਜ਼ ਹੈ ਵੀ ਤੰਦਰੁਸਤ ਚੂਚਾ ਦੇਵਾਂਗੇ ਤੇ ਜਿਹੜੀ ਇਹਦੀ ਬਰੀਡ ਹੈ, ਨਸਲ ਵੀ ਕਹਿ ਦਿੰਦੇ ਆਪਾਂ, ਉਹ ਪਿਓਰ ਦੇਵਾਂਗੇ। ਠੀਕ ਹੈ ਜੀ। ਤੇ ਇਹਨਾਂ ਦੀ ਸਾਂਭ ਸੰਭਾਲ ਬਾਰੇ ਸਮੇਂ-ਸਮੇਂ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਉਹ ਤੁਹਾਨੂੰ ਦੱਸਦੇ ਰਹਾਂਗੇ। ਠੀਕ ਹੈ, ਰਾਤ ਤੱਕ ਮੇਰੇ ਨੂੰ ਜਦੋਂ ਮਰਜ਼ੀ ਤੁਸੀਂ 11 ਵਜੇ ਤੱਕ ਫੋਨ ਕਰ ਸਕਦੇ ਹੋ। ਜ਼ਿਆਦਾਤਰ ਮੈਸੇਜ WhatsApp ਤੇ ਵੀ ਕਰ ਦਿਆ ਕਰੋ ਤੁਸੀਂ, ਤੇ ਉਹ ਵੀ ਮੈਂ ਦੱਸ ਦਿੰਦਾ। ਜੇ ਮੇਰੇ ਤੋਂ ਫੋਨ ਨਹੀਂ ਚੱਕਿਆ ਜਾਂਦਾ, ਦੋ ਵਾਰ ਤੋਂ ਵੱਧ ਨਾ ਕਰਿਓ ਫੋਨ, ਮੈਂ ਆਪੇ ਕਰ ਲੈਣਾ। ਭਾਵੇਂ ਮੈਂ ਦੂਜੇ ਦਿਨ ਕਰਾਂ ਫੋਨ, ਪਰ ਫੋਨ ਜ਼ਰੂਰ ਕਰੂੰਗਾ ਜੀ। ਤੇ ਬਹੁਤਾ ਸਮਾਂ ਨਾ ਲਈਏ ਆਪਾਂ, ਚੂਚਾ ਹੀ ਉਹ ਲਈਏ ਜਿਹੜਾ ਤੰਦਰੁਸਤੀ ਰਹੇ, ਬਿਮਾਰ ਨਾ ਹੀ ਹੋਵੇ। ਇਹ ਤੁਹਾਨੂੰ ਇਹ ਵਾਅਦਾ ਸਾਡਾ, ਠੀਕ ਹੈ ਜੀ। ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ। ਫੇਸਬੁੱਕ ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਦਾ ਪੇਜ ਹੈ ਆਪਣਾ। ਤੇ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।